ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਦਾ ਅਕਾਲੀ ਦਲ ਤੇ ਗੰਭੀਰ ਇਲਜ਼ਾਮ, ਬੋਲੇ ਗੁਰਦੁਆਰਿਆਂ ਦਾ ਪੈਸਾ ਚੋਰੀ ਕਰ ਰਿਹਾ ਅਕਾਲੀ ਦਲ। ਪਰਿਵਾਰਕ ਮੁੱਦਿਆਂ ਤੇ ਟਿੱਪਣੀ ਕਰ ਮਜੀਠੀਆ ਨੇ ਟੱਪੀਆਂ ਸਾਰੀਆਂ ਹੱਦਾਂ, ਪਰ ਸੁਖਬੀਰ, ਹਰਸਿਮਰਤ ਤੇ ਮਜੀਠੀਆ ਨੂੰ ਲੁਧਿਆਣਾ ਤੋਂ ਚੋਣ ਲੜਨ ਦੀ ਦਿੱਤੀ ਚੁਣੌਤੀ। ਹਿੱਟ ਐਂਡ ਰਨ ਕਾਨੂੰਨ ਖਿਲਾਫ ਟਰੱਕ ਬੱਸ ਡਰਾਈਵਰਾਂ ਦੀ ਹੜਤਾਲ ਜਾਰੀ। ਦੋਸ਼ ਦੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਟਰਾਂਸਪੋਰਟ ਸਿਸਟਮ ਪੂਰੀ ਤਰ੍ਹਾਂ ਠੱਪ। ਪੈਟਰੋਲ ਪੰਪਾਂ ਤੇ ਘਟੀ ਤੇਲ ਦੀ ਸਪਲਾਈ, ਲੱਗੀਆਂ ਲੰਬੀਆਂ ਕਤਾਰਾਂ। ਲੁਧਿਆਣਾ ਦੇ ਵਿੱਚ ਤੇਜ਼ ਰਫ਼ਤਾਰ ਸਕਾਰਪੀਓ ਨੇ ਸਵਿਫਟ ਕਾਰ ਨੂੰ ਮਾਰੀ ਟੱਕਰ। ਟਰੱਕ ਤੋਂ ਬਾਅਦ ਖੁੱਲਿਆ ਸਕਾਰਪੀਓ ਦਾ ਇੱਕ ਟਾਇਰ, ਚਾਲਕ ਤੇ ਨਸ਼ੇ 'ਚ ਧੁੱਤ ਹੋਣ ਦੇ ਇਲਜ਼ਾਮ। ਡੇਰਾ ਬਾਬਾ ਨਾਨਕ ਦੇ ਵਿੱਚ ਦਿਨ ਦਿਹਾੜੇ ਦੁਕਾਨਦਾਰ ਦਾ ਗੋਲੀਆਂ ਮਾਰ ਕੇ ਕਤਲ। ਅਣਪਛਾਤੇ ਹਮਲਾਵਰਾਂ ਨੇ ਕੀਤੀ ਫਾਇਰਿੰਗ। ਜ਼ਖਮੀ ਹਰਦੀਪ ਸਿੰਘ ਨੂੰ ਅੰਮ੍ਰਿਤਸਰ ਲਿਜਾਂਦੇ ਵਕਤ ਹਰਦੀਪ ਸਿੰਘ ਦੀ ਲਿਜਾਂਦੇ ਵਕਤ ਹੋਈ ਮੌਤ। ਗਿੱਦੜਬਾਹਾ ਦੇ ਨੌਜਵਾਨ ਦੀ ਕੈਨੇਡਾ ਵਿੱਚ ਮੌਤ। ਪੰਜ ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਗਿਆ ਸੀ ਵਿਦੇਸ਼, ਦਸ ਜਨਵਰੀ ਨੂੰ ਆਉਣਾ ਸੀ ਵਾਪਸ। ਪਰਿਵਾਰ ਮ੍ਰਿਤਕ ਦੇਹ ਵਾਪਸ ਲਿਆਉਣ ਦੀ ਲਗਾ ਰਿਹਾ ਗੁਹਾਰ। ਫਿਰੋਜ਼ਪੁਰ ਵਿੱਚ ਸਰਹੱਦ ਨੇੜਿਓਂ ਦੋ ਕਰੋੜ ਤੋਂ ਵੱਧ ਦੀ ਹੈਰੋਇਨ ਬਰਾਮਦ। ਬੀਐਸਐਫ ਨੂੰ ਚੈਕਿੰਗ ਦੌਰਾਨ ਇੱਕ ਖੇਤ ਚੋਂ ਮਿਲਿਆ ਹੈਰੋਇਨ ਦਾ ਪੈਕੇਟ। ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਕੀਤਾ ਸੀ ਸਪਲਾਈ। ਅੱਜ ਜੰਡਿਆਲਾ ਗੁਰੂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੁਟਣਗੇ ਕਿਸਾਨ। ਅਠਾਰਾਂ ਕਿਸਾਨ ਜਥੇਬੰਦੀਆਂ ਨੇ ਦਿੱਤਾ ਹੈ ਸੱਦਾ। ਵੱਖ-ਵੱਖ ਮੰਗਾਂ ਨੂੰ ਲੈ ਕੇ ਕੀਤੀ ਜਾਵੇਗੀ ਰੈਲੀ। ਲਿਵ ਇਨ ਰਿਲੇਸ਼ਨਸ਼ਿਪ ਮਾਮਲੇ ਤੇ ਹੁਣ ਡਿਵੀਜ਼ਨ ਬੈਂਚ ਕਰੇਗਾ ਸੁਣਵਾਈ। ਅੱਠ ਜਨਵਰੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ 'ਚ ਹੋਏਗੀ ਸੁਣਵਾਈ। ਮਾਮਲੇ 'ਚ ਸਿੰਗਲ ਬੈਂਚ ਤੇ ਵੱਖ-ਵੱਖ ਆਦੇਸ਼ਾਂ ਤੇ ਹੋਵੇਗੀ ਹੀਅਰਿੰਗ। ਅਜੇ ਵੀ ਬਾਜ਼ਾਰ ਦੇ ਵਿੱਚ ਮੌਜੂਦ ਦੋ ਹਜ਼ਾਰ ਦੇ ਨੋਟ, ਨੌਂ ਹਜ਼ਾਰ ਤਿੰਨ ਸੌ ਤੀਹ ਕਰੋੜ ਰੁਪਏ ਦੀ ਅਜੇ ਤੱਕ ਨਹੀਂ ਹੋਈ ਵਾਪਸੀ। ਆਰਬੀਆਈ ਨੇ ਪਿਛਲੇ ਸਾਲ ਮਈ ਮਹੀਨੇ ਤੋਂ ਦੋ ਹਜ਼ਾਰ ਦੇ ਨੋਟ ਵਾਪਸ ਲੈਣ ਦਾ ਕੀਤਾ ਸੀ ਐਲਾਨ। ਸੀਤ ਲਹਿਰ ਦੀ ਲਪੇਟ ਦੇ ਵਿੱਚ ਆਇਆ ਉੱਤਰ ਭਾਰਤ। ਪੰਜਾਬ, ਹਰਿਆਣਾ, ਰਾਜਸਥਾਨ ਸਮੇਤ ਯੂਪੀ ਚ ਅਗਲੇ ਦੋ ਦਿਨ ਪਵੇਗੀ ਕੜਾਕੇ ਦੀ ਠੰਡ। ਸੰਘਣੀ ਧੁੰਦ ਤੋਂ ਮਿਲੇਗੀ ਥੋੜੀ ਰਾਹਤ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਇੱਕ ਵੱਡੇ ਮਸਲੇ ਤੋਂ। ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਵੇਖਣ ਨੂੰ ਮਿਲ ਰਿਹਾ ਹੈ। ਦੱਸਦੇ ਕਿ ਟਰੱਕ ਬੱਸ ਡਰਾਈਵਰਾਂ ਦੀ ਹੜਤਾਲ ਜਾਰੀ ਹੈ। ਦੇਸ਼ ਭਰ ਦੇ ਕਈ ਸੂਬਿਆਂ ਦੇ ਵਿੱਚ ਚੱਕਾ ਜਾਮ ਹੋਇਆ ਹੈ। ਮੁੰਬਈ, ਇੰਦੌਰ, ਦਿੱਲੀ, ਹਰਿਆਣਾ, ਯੂਪੀ ਸਮੇਤ ਕਈ ਥਾਵਾਂ ਤੇ ਪ੍ਰਦਰਸ਼ਨ ਵੇਖਣ ਨੂੰ ਮਿਲ ਰਿਹਾ ਹੈ। ਹੜਤਾਲ ਦੇ ਕਾਰਨ ਟਰਾਂਸਪੋਰਟ ਸਿਸਟਮ ਪੂਰੀ ਤਰ੍ਹਾਂ ਦੇ ਨਾਲ ਠੱਪ ਹੈ। ਪੈਟਰੋਲ ਪੰਪਾਂ ਤੇ ਲੰਬੀਆਂ ਕਤਾਰਾਂ ਲੱਗੀਆਂ ਨੇ ਕਿਉਂਕਿ ਪੈਟਰੋਲ ਦੀ ਸਪਲਾਈ ਜਿਹੜੀ ਉਹ ਪ੍ਰਭਾਵਿਤ ਹੋਈ ਹੈ, ਲੋਕਾਂ ਨੂੰ ਮੁਸ਼ਕਿਲਾਂ ਆ ਰਹੀਆਂ ਨੇ। ਹਿੱਟ ਐਂਡ ਰਨ ਦਾ ਕਾਨੂੰਨ ਨਵਾਂ ਜਿਹੜਾ ਬਣਿਆ ਹੈ ਉਸ ਨੂੰ ਵਾਪਸ ਲੈਣ ਦੀ ਮੰਗ ਕੀਤੀ ਗਈ ਹੈ। ਦਰਅਸਲ ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਦੇ ਮੁਤਾਬਿਕ ਜੇਕਰ ਕੋਈ ਟਰੱਕ ਜਾਂ ਡੰਪਰ ਚਾਲਕ ਕਿਸੇ ਨੂੰ ਦਰੜ ਕੇ ਭੱਜ ਜਾਂਦਾ ਹੈ ਤਾਂ ਉਸ ਨੂੰ ਦਸ ਸਾਲ ਦੀ ਜੇਲ੍ਹ ਹੋਏਗੀ। ਇਸ ਤੋਂ ਇਲਾਵਾ ਸੱਤ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਹੋਏਗਾ। ਇਹ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਮੁਲਜ਼ਮ ਡਰਾਈਵਰ ਨੂੰ ਕੁਝ ਦਿਨਾਂ ਦੀ ਜ਼ਮਾਨਤ ਜਿਹੜੀ ਹੈ ਪਹਿਲਾਂ ਮਿਲ ਜਾਂਦੀ ਸੀ। ਪੁਰਾਣੇ ਕਾਨੂੰਨ ਦੇ ਵਿੱਚ ਦੋ ਸਾਲ ਦੀ ਸਜ਼ਾ ਸੀ, ਪਰ ਹੁਣ ਸਜ਼ਾ ਜਿਹੜੀ ਹੈ ਉਹ ਜ਼ਿਆਦਾ ਹੈ ਔਰ ਕਹਿ ਸਕਦੇ ਹਾਂ ਬੇਹੱਦ ਜ਼ਿਆਦਾ ਹੈ। ਦਸ ਸਾਲ ਦੀ ਸਜ਼ਾ ਜਿਹੜੀ ਹੈ ਕਰ ਦਿੱਤੀ ਗਈ ਹੈ। ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਵੱਲੋਂ ਇਹ ਦੱਸਿਆ ਗਿਆ ਸੀ ਜਦੋਂ ਕਾਨੂੰਨ ਦੇ ਬਾਰੇ ਸਾਰੀ ਵਿਸਥਾਰ ਦੇ ਨਾਲ ਜਾਣਕਾਰੀ ਸੰਸਦ ਦੇ ਵਿੱਚ ਦਿੱਤੀ ਜਾ ਰਹੀ ਸੀ। ਉਹਨਾਂ ਦਾ ਕਹਿਣਾ ਸੀ ਕਿ ਜਿਹੜੀਆਂ ਜ਼ਰੂਰੀ ਲੱਗਦਾ ਹੈ ਇਸ ਇਸ ਸਮੇਂ ਤੇ ਔਰ ਜਿੱਥੇ ਬਦਲਾਅ ਕਰਨ ਦੀ ਲੋੜ ਹੈ, ਉੱਥੇ ਜ਼ਰੂਰ ਕੀਤਾ ਗਿਆ ਹੈ। ਔਰ ਖਾਸ ਤੌਰ ਤੇ ਉਹਨਾਂ ਨੇ ਨਾਬਾਲਿਗ ਬੱਚੀਆਂ ਦਾ ਜ਼ਿਕਰ ਕੀਤਾ ਸੀ, ਮਹਿਲਾਵਾਂ ਦਾ ਜ਼ਿਕਰ ਕੀਤਾ ਸੀ, ਉਹ ਲੋਕਾਂ ਦਾ ਜ਼ਿਕਰ ਕੀਤਾ ਸੀ ਜਿਹੜੇ ਮਾਸੂਮ ਹੁੰਦੇ ਨੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ। ਤਾਂ ਇਸੇ ਕਿਸਮ ਦੇ ਨਾਲ ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਹਿੱਟ ਐਂਡ ਰਨ ਕਾਨੂੰਨ ਦੇ ਚਲਦੇ ਇਹ ਜਿਹੜੀ ਸਜ਼ਾ ਹੈ ਉਹ ਵਧਾਈ ਗਈ ਹੈ, ਦੋ ਸਾਲ ਤੋਂ ਦਸ ਸਾਲ ਦੀ ਕਰ ਦਿੱਤੀ ਗਈ ਹੈ, ਸੱਤ ਲੱਖ ਰੁਪਏ ਜੁਰਮਾਨਾ ਹੈ। ਪਰ ਉੱਥੇ ਹੀ ਦੂਸਰੇ ਪਾਸੇ ਜਿਹੜੇ ਡਰਾਈਵਰ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਇਹ ਬੇਹੱਦ ਜ਼ਿਆਦਾ ਸਖਤੀ ਕਰ ਦਿੱਤੀ ਗਈ ਹੈ, ਤਾਂ ਉਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੁੰਬਈ, ਇੰਦੌਰ, ਦਿੱਲੀ, ਹਰਿਆਣਾ, ਦਸ ਸੂਬੇ ਅਸੀਂ ਕਹਿ ਸਕਦੇ ਹਾਂ ਹੁਣ ਤੱਕ ਜਿਹੜੇ ਨੇ ਉਹ ਇਸ ਪ੍ਰਦਰਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ। ਔਰ ਇਹ ਖਾਸ ਤੌਰ ਤੇ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਸਟੇਟਮੈਂਟਸ ਨੇ ਉਹ ਆ ਰਹੀਆਂ ਨੇ ਕਿ ਖੁਦ ਬ ਖੁਦ ਜਿਹੜੇ ਡਰਾਈਵਰ ਨੇ ਉਹ ਖੁਦ ਆਪਣੀ ਗੱਡੀਆਂ ਨੂੰ, ਬੱਸਾਂ ਨੂੰ ਛੱਡ ਕੇ ਸੜਕਾਂ ਤੇ ਆ ਗਏ ਨੇ, ਜਦਕਿ ਇਸ ਤਰੀਕੇ ਦੇ ਨਾਲ ਕੋਈ ਇਕੱਠੇ ਹੋ ਕੇ ਐਲਾਨ ਨਹੀਂ ਕੀਤਾ ਗਿਆ ਹੈ। ਤਾਂ ਡਰਾਈਵਰਾਂ ਦਾ ਇੱਕ ਖੁਦ ਬਖੁਦ ਆਪ ਹੁਦਰਾ ਗੁੱਸਾ ਅਸੀਂ ਕਹਿ ਸਕਦੇ ਹਾਂ। ਤਾਂ ਦੇਸ਼ ਭਰ ਦੇ ਵਿੱਚ ਇਹ ਵਾਹਨ ਚਾਲਕ ਜਿਹੜੇ ਨੇ ਉਹਨਾਂ ਨੇ ਵਾਹਨ ਚਲਾਉਣ ਤੋਂ ਮਨਾ ਕਰ ਦਿੱਤਾ। ਨਤੀਜਾ ਵੱਖੋ ਵੱਖ ਥਾਵਾਂ ਤੇ ਵਾਹਨ ਜਿਹੜੇ ਨੇ ਇਸ ਵੇਲੇ ਖੜੇ ਹੋਏ ਨੇ ਸੜਕਾਂ ਤੇ, ਔਰ ਨਾਲ ਪੈਟਰੋਲ, ਡੀਜ਼ਲ, ਸਬਜ਼ੀ ਜਿਹੀਆਂ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਜਿਨ੍ਹਾਂ ਦੇ ਬਿਨਾਂ ਨਹੀਂ ਜੀਵਨ ਬਸਰ ਲੋਕਾਂ ਦਾ, ਤਾਂ ਉਹਨਾਂ ਦਾ ਆਵਾਜਾਈ ਤੇ ਨਜ਼ਰ ਜਿਹੜਾ ਹੈ ਅਸਰ ਜਿਹੜਾ ਨਜ਼ਰ ਆ ਰਿਹਾ ਹੈ। ਤਾਂ ਮੋਹਾਲੀ ਤੋਂ ਮੇਰੇ ਸਹਿਯੋਗੀ ਨਪਿੰਦਰ ਬਰਾੜ ਮੇਰੇ ਨਾਲ ਮੌਜੂਦ ਨੇ ਔਰ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਮੇਰੇ ਨਾਲ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਨਪਿੰਦਰ ਦਾ ਰੁਖ ਕਰਦੇ ਹਾਂ। ਨਪਿੰਦਰ, ਦਸ ਸੂਬੇ ਨੇ ਅਜਿਹੇ ਜੋ ਹੁਣ ਤੱਕ ਦੀ ਜਾਣਕਾਰੀ ਹੈ ਜਿੱਥੇ ਪ੍ਰਦਰਸ਼ਨ ਵੇਖਣ ਨੂੰ ਮਿਲ ਰਿਹਾ ਹੈ। ਵਾਹਨ ਚਾਲਕ ਜਿਹੜੇ ਕਹਿ ਲਈਏ ਕਿ ਟਰੱਕ ਡਰਾਈਵਰ ਜਿਹੜੇ ਖਾਸ ਤੌਰ ਤੇ ਉਹਨਾਂ ਨੇ ਹੜਤਾਲ ਕਰ ਦਿੱਤੀ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕੀ ਆਲ ਓਵਰ ਰਿਪੋਰਟ ਹੈ?
ਦੇਖੋ, ਬਿਲਕੁਲ, ਕਿਉਂਕਿ ਸਿੱਧੇ ਸਿੱਧੇ ਤੌਰ ਤੇ ਜਦੋਂ ਟਰਾਂਸਪੋਰਟ ਰੁਕੇਗੀ ਤਾਂ ਉਹਦਾ ਅਸਰ ਇਹਨਾਂ ਚੀਜ਼ਾਂ ਤੇ ਪੈਣਾ ਹੀ ਹੈ। ਜਦੋਂ ਟਰੱਕ ਨਹੀਂ ਚੱਲਣਗੇ, ਤੇਲ ਵਾਲੇ ਟੈਂਕਰ ਨਹੀਂ ਚੱਲਣਗੇ, ਤਾਂ ਉਹਦਾ ਨਤੀਜਾ ਕੀ ਹੋਏਗਾ? ਉਹਦਾ ਨਤੀਜਾ ਸਪਸ਼ਟ ਇਹੀ ਕਿ ਜਿਹੜਾ ਤੇਲ ਦਾ ਸਟਾਕ ਆ ਉਹ ਖਤਮ ਹੋਵੇਗਾ, ਕਿਉਂਕਿ ਉਨੀ ਲਾਗਤ ਹੋ ਰਹੀ ਹੁੰਦੀ ਆ, ਉਨੀ ਸਪਲਾਈ, ਉਨੀ ਡਿਮਾਂਡ, ਉਹ ਚੱਲਦੀ ਰਹਿੰਦੀ ਹੈ। ਇੱਕ ਸਰਕਲ ਹੁੰਦਾ, ਇੱਕ ਗੱਡੀ ਵੀ ਲੇਟ ਹੋ ਜਾਂਦੀ ਹੈ ਤਾਂ ਸਰਕਲ ਰੁਕ ਜਾਂਦਾ। ਪਰ ਹੁਣ ਜਦੋਂ ਸਾਫ਼ ਤੌਰ ਤੇ ਲਗਾਤਾਰ ਸਪਲਾਈ ਰੁਕੀ ਹੋਈ ਹੈ ਤੇ ਇਹਦਾ ਅਸਰ ਪੈਣਾ ਲਾਜ਼ਮੀ ਸੀ। ਅਸਰ ਪੈਣਾ ਸ਼ੁਰੂ ਹੋ ਗਿਆ, ਤਸਵੀਰ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ। ਹਾਲਾਂਕਿ ਜਿਹੜੇ ਪੰਪ ਤੇ ਅਸੀਂ ਇਸ ਵੇਲੇ ਮੌਜੂਦ ਆ, ਮੋਹਾਲੀ ਰੋਪੜ ਸੜਕ ਤੇ ਪੈਟਰੋਲ ਪੰਪ ਹੈ।
ਹੂੰ
ਹਾਲਾਂਕਿ ਇੱਥੇ ਲਾਈਨਾਂ ਤਾਂ ਤੁਹਾਨੂੰ ਬੇਸ਼ੱਕ ਨਜ਼ਰ ਨਾ ਆਉਣ ਹਲੇ, ਪਰ ਪੈਟਰੋਲ ਖਤਮ ਹੋ ਚੁੱਕਿਆ। ਪਿੱਛੇ ਪੰਪ ਦੀ ਤੁਹਾਨੂੰ ਤਸਵੀਰ ਦਿਖਾਉਣੇ ਆ। ਇਸ ਪੰਪ ਤੇ ਦੇਖੋ, ਜਿਹੜੀਆਂ ਤੁਸੀਂ ਦੋ ਤਿੰਨ ਵਹੀਕਲ ਖੜੇ ਦੇਖ ਰਹੇ ਹੋ, ਉਹ ਹੈਗਾ ਪਾਵਰ ਪੈਟਰੋਲ, ਜਿਹੜਾ ਮਹਿੰਗਾ, ਜਿਹਨੂੰ ਅਕਸਰ ਲੋਕ ਘੱਟ ਪਵਾਉਂਦੇ ਆ, ਉਹ ਉਹਦਾ ਸਟਾਕ ਜਿਹੜਾ ਥੋੜਾ ਬਹੁਤਾ ਰਹਿ ਗਿਆ।
ਹੂੰ
ਪਰ ਇੱਧਰ ਤੁਹਾਨੂੰ ਦਿਖਾਉਣੇ ਆ, ਇੱਥੇ ਸਾਫ਼ ਤੌਰ ਤੇ ਲਿਖ ਕੇ ਲਾ ਦਿੱਤਾ ਗਿਆ ਹੈ ਕਿ ਓਨਲੀ ਡੀਜ਼ਲ।
ਯਾਨੀ ਪੈਟਰੋਲ ਖਤਮ ਹੋ ਗਿਆ। ਪੈਟਰੋਲ ਦਾ ਸਟਾਕ ਆ ਜਿਹੜਾ ਉਹ ਖਤਮ ਹੋ ਚੁੱਕਿਆ ਇੱਥੇ। ਡੀਜ਼ਲ ਦਾ ਸਟਾਕ ਵੀ ਜਿਹੜਾ ਉਹ ਜ਼ਿਆਦਾ ਨਹੀਂ ਬਚਿਆ। ਇਹ ਤੁਸੀਂ ਕਿਉਂਕਿ ਪੈਟਰੋਲ ਔਰ ਡੀਜ਼ਲ ਦੋਨੋਂ ਇਕੱਠੇ ਪੰਪ ਦੇ ਵਿੱਚ ਹੁੰਦੇ ਆ, ਤਾਂ ਇੱਥੇ ਡੀਜ਼ਲ ਵਾਲੇ ਪਾਸੇ ਹਾਲੇ ਸਪਲਾਈ ਚੱਲ ਰਹੀ ਹੈ, ਪਰ ਪੈਟਰੋਲ ਵਾਲੇ ਪਾਸੇ ਪੈਟਰੋਲ ਖਤਮ ਹੋ ਚੁੱਕਿਆ। ਔਰ ਬੇਸ਼ੱਕ ਜਿਹੜੇ ਪੰਪ ਤੇ ਕੋਈ ਇਹਨਾਂ ਦਾ ਸੀਨੀਅਰ ਅਧਿਕਾਰੀ ਜਿਹੜਾ ਨਹੀਂ ਹੈ, ਤਾਂ ਜਿਹੜੇ ਛੋਟੇ ਮੁਲਾਜ਼ਮ ਨੇ ਇਹ ਸਟਾਕ ਬਾਰੇ ਜਾਣਕਾਰੀ ਜ਼ਿਆਦਾ ਨਹੀਂ ਦੇ ਪਾ ਰਹੇ, ਪਰ ਇਹਨਾਂ ਨੇ ਜਿੰਨਾ ਸਾਨੂੰ ਪਤਾ ਲੱਗਿਆ, ਇਹਨਾਂ ਨੇ ਦੱਸਿਆ ਕਿ ਪੈਟਰੋਲ ਦਾ ਸਟਾਕ ਖਤਮ ਹੋ ਗਿਆ।
ਹੂੰ
ਹੁਣ ਜਿਹੜਾ ਪਾਵਰ ਪੈਟਰੋਲ ਜਿਹੜਾ ਮਹਿੰਗਾ, ਕਰੀਬ ਸੱਤ ਰੁਪਏ ਮਹਿੰਗਾ ਹੁੰਦਾ, ਇਹਨੂੰ ਅਕਸਰ ਲੋਕ ਨਹੀਂ ਪਵਾਉਂਦੇ, ਪਰ ਮਜਬੂਰੀ ਹੁਣ ਇਹ ਬਣ ਗਈ ਹੈ ਕਿ ਹੁਣ ਉਹ ਪਵਾਉਣਾ ਪੈ ਰਿਹਾ।
ਹੂੰ
ਇਹਦਾ ਸਟਾਕ ਵੀ ਕਿੰਨੀ ਕੁ ਦੇਰ ਬਚੇਗਾ, ਕਿੰਨਾ ਕੁ ਸਟਾਕ ਹੋਏਗਾ, ਉਸ ਤੋਂ ਬਾਅਦ ਬਿਲਕੁਲ ਜਿਹੜਾ ਹੈਗਾ ਪੈਟਰੋਲ ਦੀ ਸਪਲਾਈ ਰੁਕ ਜਾਏਗੀ। ਡੀਜ਼ਲ ਆ ਜਿਹੜਾ ਉਹ ਵੀ ਹੁਣ ਕੋਈ ਜ਼ਿਆਦਾ ਇਹਨਾਂ ਦੇ ਕੋਲੇ ਸਟਾਕ ਨਹੀਂ ਬਚਿਆ, ਕਿਉਂਕਿ ਡੀਜ਼ਲ ਔਰ ਪੈਟਰੋਲ ਦੋਨਾਂ ਦੀ ਸਪਲਾਈ ਬੰਦ ਹੋ ਗਈ ਹੈ।
ਹੂੰ
ਐਸੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹਦੀ ਉਹਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਦੇਖੋ ਟਰਾਂਸਪੋਰਟ ਹੈ ਜਿਹੜੀ ਉਹ ਡੀਜ਼ਲ ਪੈਟਰੋਲ ਨਾਲ ਚੱਲਣੀ ਹੈ, ਔਰ ਜੇ ਡੀਜ਼ਲ ਔਰ ਪੈਟਰੋਲ ਨਹੀਂ ਮਿਲੇਗਾ, ਔਰ ਦੇਖੋ ਸਾਫ਼ ਤੌਰ ਤੇ ਜਿੰਨੀ ਦੇਰ, ਕਿਉਂਕਿ ਮਸਲਾ ਬੜਾ ਜਿਹੜੀ ਕਾਨੂੰਨ ਦੇ ਵਿੱਚ ਅਮੈਂਡਮੈਂਟ ਹੋਈ ਹੈ, ਨਵਾਂ ਕਾਨੂੰਨ ਆਇਆ, ਉਹਨੂੰ ਲੈ ਕੇ ਜਿਹੜੀ ਹੈਗੀ ਸਾਫ਼ ਤੌਰ ਤੇ ਦਿੱਕਤ ਹੈ ਕਿ ਸਭ ਸਿੱਧਾ ਇਸ ਚੀਜ਼ ਤੋਂ ਨਾਰਾਜ਼ਗੀ ਜਤਾਈ ਜਾ ਰਹੀ ਹੈ ਕਿ ਕਈ ਵਾਰ ਹਾਦਸੇ ਵਾਪਰ ਜਾਂਦੇ ਨੇ, ਔਰ ਅਗਰ ਅਜਿਹੇ ਹਾਦਸਿਆਂ ਦੇ ਵਿੱਚ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਭੀੜ ਦੇ ਵਿੱਚ ਕੋਈ ਹਾਦਸਾ ਵਾਪਰਦਾ, ਭੀੜ ਦਾ ਸ਼ਿਕਾਰ ਹੋ ਜਾਂਦਾ ਡਰਾਈਵਰ, ਤਾਂ ਉਸੇ ਨੂੰ ਲੈ ਕੇ ਹਿੱਟ ਐਂਡ ਰਨ ਦਾ, ਕਿਉਂਕਿ ਜਦੋਂ ਡਰਾਈਵਰ ਭੱਜ ਜਾਂਦਾ ਤਾਂ hit and ਰਨ ਦਾ ਪਰਚਾ ਦਰਜ ਹੋ ਜਾਂਦਾ।
ਹੂੰ ਹੂੰ ਹੂੰ
ਤਾਂ ਪਹਿਲਾਂ ਇਹਦੇ ਵਿੱਚ ਸਜ਼ਾ ਜ਼ਿਆਦਾ ਨਹੀਂ ਸੀ, ਪਰ ਹੁਣ ਦਸ ਸਾਲ ਤੱਕ ਦਾ ਜਿਹੜਾ ਹੈਗਾ ਕਰ ਦਿੱਤਾ ਗਿਆ ਹੈ ਕਿ ਸਜ਼ਾ ਹੋ ਸਕਦੀ ਹੈ।
ਹੂੰ
ਤਾਂ ਅਜਿਹੇ ਦੇ ਵਿੱਚ ਉਹਦਾ ਵਿਰੋਧ ਕੀਤਾ ਜਾ ਰਿਹਾ ਕਿ ਅਗਰ ਕਿਤੇ ਹਾਦਸਾ ਵਾਪਰਦਾ, ਰੱਬ ਨਾ ਕਰੇ।
ਬਿਲਕੁਲ, ਮਸਲਾ ਇਹੀ ਹੈ। ਨਪਿੰਦਰ, ਇੰਪੈਕਟ ਦਾ ਜ਼ਿਕਰ ਕਰਾਂਗੇ, ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਜਿਹੜੇ ਦਰਸ਼ਕ ਸਾਨੂੰ ਸੁਣ ਪਾ ਰਹੇ ਨੇ, ਜਿਹੜੇ ਲੋਕ ਇਸ ਵੇਲੇ ਵੇਖ ਰਹੇ ਨੇ, ਕਿ ਇਸ ਵੇਲੇ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਤੁਸੀਂ ਦੱਸ ਰਹੇ ਹੋ ਜਾਣਕਾਰੀ, ਪੈਟਰੋਲ ਖਤਮ ਹੋਇਆ, ਪੈਨਿਕ ਕ੍ਰੀਏਟ ਹੋਣ ਦੀ ਸਾਫ਼ ਤੌਰ ਤੇ ਅੰਦੇਸ਼ਾ ਲੱਗ ਰਿਹਾ ਹੈ, ਕੀ ਕੁਝ ਸਥਿਤੀ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਹੁਣ ਵੇਖਿਆ ਜਾ ਸਕੇਗਾ ਜਿਹੜੇ ਲੋਕਾਂ ਨੇ ਕਿਤਰੇ ਜਾਣਾ ਹੈ, ਕਿ ਪੈਟਰੋਲ ਪਵਾਉਣਾ ਹੈ, ਕਿ ਕੋਈ ਇਸ ਤਰੀਕੇ ਦੀ ਐਮਰਜੈਂਸੀ ਵਾਲੀ ਸਥਿਤੀ ਤਾਂ ਨਹੀਂ ਹੈ? ਕੀ ਰਿਪੋਰਟ ਹੈ ਇਸ ਨੂੰ ਲੈ ਕੇ? ਕਿਉਂਕਿ ਇਹ ਸਭ ਤੋਂ ਅਹਿਮ ਗੱਲ ਹੈ ਕਿ ਲੋਕ ਇਸ ਵੇਲੇ ਕੀ ਸੋਚ ਰਹੇ ਨੇ ਔਰ ਲੋਕਾਂ ਦੇ ਲਈ ਕੀ ਜ਼ਰੂਰੀ ਜਾਣਕਾਰੀ ਹੈ।
ਫਿਰ ਜੋ ਦੇਖੋ, ਮੈਂ ਉਹੀ ਚੀਜ਼ ਬਿਲਕੁਲ ਸਪਸ਼ਟ ਪਹਿਲਾਂ ਪਹਿਲਾਂ ਵੀ ਦੱਸ ਰਿਹਾ ਸੀ ਕਿ ਪੈਟਰੋਲ ਤਾਂ ਖਤਮ ਹੋ ਗਿਆ, ਤੇ ਪੈਟਰੋਲ ਜਦੋਂ ਖਤਮ ਹੀ ਹੋ ਗਿਆ ਤਾਂ ਉਹਦਾ ਤਾਂ ਦਿੱਕਤ ਸਾਹਮਣਾ ਕਰਨਾ ਪੈਣਾ।
ਹੂੰ
ਬਸ ਹੁਣ ਪਾਵਰ ਪੈਟਰੋਲ ਆ ਜਿਹੜਾ, ਉਹ ਜਿਹੜਾ ਸੱਤ ਰੁਪਏ ਮਹਿੰਗਾ, ਜਿਹਨੂੰ ਲੋਕ ਨਹੀਂ ਪਵਾਉਂਦੇ ਅਕਸਰ, ਉਹਦਾ ਸਟਾਕ ਜਿਹੜਾ ਪਿਆ, ਕਿਉਂਕਿ ਉਹ ਕੋਈ ਪਵਾ ਨਹੀਂ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ, ਬਹੁਤ ਘੱਟ ਉਹਦੀ ਸਪਲਾਈ ਡਿਮਾਂਡ ਹੁੰਦੀ ਹੈ, ਤੇ ਇਸ ਕਰਕੇ ਜਿਹੜਾ ਸਰਪਲਸ ਹੁੰਦਾ ਉਹ ਯੂਜ਼ ਕੀਤਾ ਜਾ ਰਿਹਾ।
ਹੂੰ
ਪਰ ਇੱਕ ਕੋਟਾ ਹੁੰਦਾ, ਉਸ ਕੋਟੇ ਦੇ ਵਿੱਚੋਂ ਯੂਜ਼ ਨਹੀਂ ਕੀਤਾ ਜਾ ਸਕਦਾ, ਉਹ ਜਿਹੜਾ ਹੈਗਾ ਐਮਰਜੈਂਸੀ ਹਾਲਾਤਾਂ ਦੇ ਲਈ ਹੁੰਦਾ, ਉਹ ਹਰੇਕ ਪੈਟਰੋਲ ਪੰਪ ਨੂੰ ਰਿਜ਼ਰਵ ਰੱਖਣਾ ਪੈਂਦਾ, ਉਹ ਆਮ ਪਬਲਿਕ ਦੇ ਸਪਲਾਈ ਨਹੀਂ ਕੀਤਾ ਜਾ ਸਕਦਾ। ਪੈਟਰੋਲ ਖਤਮ ਹੋ ਚੁੱਕਿਆ। ਜਿਹੜੇ ਪੰਪ ਤੇ ਮੈਂ ਮੌਜੂਦ ਹਾਂ, ਮੈਂ ਉਸ ਪੰਪ ਦੀ ਗੱਲ ਕਰ ਰਿਹਾ, ਪੈਟਰੋਲ ਖਤਮ ਹੋ ਚੁੱਕਿਆ, ਡੀਜ਼ਲ ਹਾਲੇ ਚੱਲ ਰਿਹਾ, ਉਹ ਵੀ ਉਨੀ ਦੇਰ ਤੱਕ ਚੱਲੇਗਾ ਜਿੰਨੀ ਦੇਰ ਤੱਕ ਇਹਨਾਂ ਦੇ ਕੋਲੇ ਸਟਾਕ ਹੈ। ਪਰ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਹੁਣ ਜਦੋਂ ਇਹ ਗੱਡੀ ਆਈ ਆ, ਉਹ ਨਾਰਮਲ ਤੌਰ ਤੇ ਜਿਹੜੇ ਐਕਟਿਵਾ ਨੇ ਜਾਂ ਮੋਟਰਸਾਈਕਲ ਨੇ, ਇਹ ਸਧਾਰਨ ਤੇਲ ਪਾਉਂਦੇ ਨੇ, ਪਰ ਅੱਜ ਜਿਹੜਾ ਹੈਗਾ ਉਹ ਪਾਵਰ ਪੈਟਰੋਲ ਜਿਹੜਾ ਉਹ ਮਹਿੰਗਾ ਪਾਉਣਾ ਪੈ ਰਿਹਾ।
ਹੂੰ
ਬਾਈ ਜੀ, ਪਹਿਲਾਂ ਵੀ ਇਹ ਮਹਿੰਗਾ ਪਾਉਂਦੇ ਸੀ, ਪਹਿਲਾਂ ਸਸਤਾ ਪਾਉਂਦੇ ਸੀ, ਦੂਜਾ ਪਾਉਂਦੇ ਸੀ,
पहले से तो वही था, सौ रुपये चल रहा है अपना।
ਹੁਣ ਇਹ ਮਹਿੰਗੇ ਵਾਲਾ ਪਾਉਣਾ ਪਿਆ ਅੱਜ
नहीं, वही नहीं, सौ वाले पवाया।
ਇਹ ਪਾਵਰ। ਅੱਛਾ, ਤੁਸੀਂ ਪਾਵਰ ਵਾਲਾ ਪਾਉਂਦੇ ਸੀ ਪਹਿਲਾਂ?
हाँ जी।
ਅੱਛਾ, ਤੁਸੀਂ ਇਹੀ ਪਾਉਂਦੇ ਸੀਗੇ। ਤਾਂ ਇਹ ਵੀਰ ਹੋਣੀ ਨੇ। ਵੀਰ, ਜਿਹੜਾ ਪੈਟਰੋਲ ਦੀ ਸਪਲਾਈ ਹੈ ਉਹ ਕਿੰਨੇ ਦਿਨ ਹੋ ਗਏ ਨਹੀਂ ਆਈ?
ਭਾਜੀ ਦੋ ਦਿਨ ਹੋ ਗਏ।
ਦੋ ਦਿਨ ਹੋ ਗਏ। ਅੱਛਾ, ਲੋਕ ਆਉਂਦੇ ਹੋਣੇ ਨੇ, ਗਾਹਕ ਮੁੜਨਾ ਵੀ ਪੈਂਦਾ ਲੋਕਾਂ ਨੂੰ, ਜਾਂ ਫਿਰ ਹੁਣ ਪਾਵਰ ਵਾਲਾ ਮਹਿੰਗਾ ਪਵਾ ਰਹੇ ਆ?
ਪਾਵਰ ਵਾਲਾ ਪਵਾ ਰਹੇ ਮਹਿੰਗਾ।
ਇਹ ਕਿੰਨਾ ਕੁ ਸੱਤ ਰੁਪਏ ਮਹਿੰਗਾ ਹੁੰਦਾ?
ਸੱਤ ਰੁਪਏ।
ਅੱਛਾ ਬ੍ਰਦਰ, ਇੱਕ ਚੀਜ਼ ਹੋਰ ਸਪਸ਼ਟ ਕਰਿਓ ਕਿ ਇਹ ਤੁਹਾਡੇ ਕੋਲੇ ਕਿੰਨਾ ਕੁ ਸਟਾਕ ਹੈ, ਜੇ ਸਪਲਾਈ ਨਹੀਂ ਆਉਂਦੀ ਤਾਂ ਇਹ ਪਾਵਰ ਵਾਲਾ ਕਿੰਨਾ ਚਿਰ ਚੱਲ ਸਕਦਾ?
ਦੋ ਜਾਂ ਡੇਢ ਦਿਨ।
ਡੇਢ ਜਾਂ ਦੋ ਦਿਨ। ਅੱਛਾ, ਡੀਜ਼ਲ ਦੀ ਕੀ ਸਟੇਟਸ ਹੈ?
ਡੀਜ਼ਲ ਸ਼ਾਮ ਤੱਕ ਹੋ ਜਾਏਗਾ ਸਮਾਪਤ।
ਅੱਜ ਸ਼ਾਮ ਤੱਕ ਖਤਮ ਹੋ ਜਾਏਗਾ। ਤੇ ਕੋਈ ਆਸਾਰ ਹੈ ਕਿ ਹੜਤਾਲ ਅਗਰ ਖੁੱਲਦੀ ਹੈ ਡੀਜ਼ਲ ਪੈਟਰੋਲ ਆ ਜਾਏਗਾ?
ਹਾਂਜੀ। अभी कुछ नहीं कह सकते।
ਅੱਛਾ, ਇੱਕ ਚੀਜ਼ ਹੋਰ ਸਪਸ਼ਟ ਕਰਿਓ ਕਿ ਆਸ-ਪਾਸ ਦੇ ਏਰੀਏ ਸਾਰੇ ਪਾਸੇ ਸੇਮ ਸਿਚੁਏਸ਼ਨ ਹੋ ਸਕਦੀ ਹੈ?
हाँ जी, ਅਗਲਾ ਪੰਪ ਤਾਂ ਬੰਦ ਹੀ ਹੈ।
ਅਗਲਾ ਬੰਦ ਹੋ ਚੁੱਕਿਆ।
ਹਾਂਜੀ।
ਤਾਂ ਬੜੀ ਚਿੰਤਾ ਵਾਲੀ ਸਥਿਤੀ ਹੈ।
ਹੂੰ
ਹੁਣੇ ਇਸ ਮੁਲਾਜ਼ਮ ਨੇ ਦੱਸਿਆ ਹੈ ਕਿ ਇਹਨਾਂ ਦੇ ਕੋਲੇ ਸ਼ਾਮ ਤੱਕ ਡੀਜ਼ਲ ਵੀ ਖਤਮ ਹੋ ਜਾਏਗਾ। ਇਸ ਤੋਂ ਅੱਗੇ ਇੱਕ ਪੈਟਰੋਲ ਪੰਪ ਹੈ, ਉਹਦੇ ਤੇ ਬਿਲਕੁਲ ਸਭ ਕੁਝ ਖਤਮ ਹੋ ਗਿਆ, ਉਹ ਪੰਪ ਬੰਦ ਹੋ ਚੁੱਕਿਆ। ਤਾਂ ਇਹ ਜਿਸ ਪੰਪ ਤੇ ਅਸੀਂ ਮੌਜੂਦ ਹਾਂ, ਇੱਥੇ ਵੀ ਸ਼ਾਮ ਤੱਕ ਡੀਜ਼ਲ ਦੀ ਡੀਜ਼ਲ ਹੈ ਜਿਹੜਾ ਉਹਦਾ ਕੋਟਾ ਖਤਮ ਹੋ ਜਾਏਗਾ।
ਹੂੰ
ਅਗਲੇ ਪੰਪ ਤੇ ਸਭ ਕੁਝ ਖਤਮ ਹੋ ਗਿਆ, ਪੈਟਰੋਲ ਇੱਥੇ ਆਲਰੇਡੀ ਖਤਮ ਹੈ, ਦੋ ਦਿਨ ਤੋਂ ਸਪਲਾਈ ਨਹੀਂ ਆਈ। ਪਾਵਰ ਵਾਲਾ ਜਿਹੜਾ ਪੈਟਰੋਲ ਆ ਉਹ ਕਹਿੰਦੇ ਨੇ ਇੱਕ ਦੋ ਦਿਨ ਹਾਲੇ ਚੱਲ ਸਕਦਾ, ਪਰ ਡੀਜ਼ਲ ਅੱਜ ਸ਼ਾਮ ਨੂੰ ਖਤਮ ਹੋ ਜਾਏਗਾ।
ਹੂੰ
ਤਾਂ ਇਹ ਤੁਹਾਨੂੰ ਇੱਕ ਪੰਪ ਦੀ ਅਸੀਂ ਉਦਾਹਰਨ ਦੇ ਰਹੇ ਹਾਂ, ਅਗਲੇ ਪੰਪ ਤੇ ਬਿਲਕੁਲ ਖਤਮ ਹੈ।
ਠੀਕ ਹੈ, ਠੀਕ ਹੈ। ਹੂੰ ਹੂੰ
ਤਾਂ ਇਹੀ ਸਥਿਤੀ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਇਸ ਕਰਕੇ ਇੱਕ ਚੀਜ਼ ਅਸੀਂ ਇਹ ਵੀ ਕਹਿਣਾ ਚਾਹਾਂਗੇ ਦਰਸ਼ਕਾਂ ਨੂੰ ਕਿ ਸਟਾਕ ਨਾ ਕਰਿਓ, ਐਸਾ ਨਾ ਹੋਵੇ ਕਈ ਵਾਰ ਅਸੀਂ ਘਬਰਾ ਜਾਂਦੇ ਆ, ਭਰਾ ਕੇ ਘਰੇ ਰੱਖਣ ਲੱਗ ਜਾਂਦੇ, ਇਦਾਂ ਨਾ ਕਰਿਓ ਕਿਉਂਕਿ ਕਿਸੇ ਲੋਕਾਂ ਨੂੰ ਐਮਰਜੈਂਸੀ ਹੋ ਸਕਦੀ ਹੈ, ਐਮਰਜੈਂਸੀ ਵਾਲੇ ਲੋਕਾਂ ਨੂੰ ਮੁਸ਼ਕਲ ਨਾ ਆਵੇ।
ਹੂੰ
ਇਸ ਕਰਕੇ ਆਪਦਾ ਜ਼ਿੰਮੇਵਾਰ ਬਣਨਾ ਹੈ, ਓਨਾ ਕੁ ਪੈਟਰੋਲ ਡੀਜ਼ਲ ਪਵਾਓ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ, ਤਾਂ ਕਿ ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਕਿਸੇ ਨੂੰ ਮੁਸ਼ਕਲ ਪੇਸ਼ ਨਾ ਆਵੇ।
ਠੀਕ ਹੈ। ਹੂੰ ਹੂੰ
ਇੰਨਾ ਕੁ ਸਾਨੂੰ ਸਮਝਦਾਰੀ ਨਾਲ ਜ਼ਿੰਮੇਵਾਰੀ ਨਿਭਾਉਣੀ ਪਏਗੀ। ਜੀ।
ਬਿਲਕੁਲ ਬਿਲਕੁਲ, ਔਰ ਸਥਿਤੀ ਜਿਹੜੀ ਹੈ ਉਹ ਕਹਿ ਸਕਦੇ ਆ ਚਿੰਤਾਜਨਕ ਬਣ ਰਹੀ ਹੈ। ਸਿੱਧਾ ਰੁਖ ਕਰਦੇ ਹਾਂ ਲੁਧਿਆਣਾ ਦਾ, ਪ੍ਰਦੀਪ ਭੰਡਾਰੀ ਮੇਰੇ ਸਹਿਯੋਗੀ ਮੌਜੂਦ ਨੇ ਲਾਈਵ। ਪ੍ਰਦੀਪ, ਇੱਥੋਂ ਦੀ ਜ਼ਿਕਰ ਕੀਤਾ ਜਾਵੇ ਕਿ ਕੁਝ ਤਸਵੀਰ ਹੈ, ਕਿਉਂਕਿ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਸੈਂਟਰ ਦੇ ਵਿੱਚ ਪੈਂਦਾ ਹੈ ਔਰ ਖਾਸ ਤੌਰ ਤੇ ਇੰਡਸਟਰੀ ਜਿਹੜੀ ਹੈ ਇੱਥੇ ਹੈ ਔਰ ਵੱਡੇ ਪੱਧਰ ਤੇ ਅਸੀਂ ਕਹਿ ਸਕਦੇ ਹਾਂ ਇੱਥੇ ਇੰਡਸਟਰੀ ਤਾਂ ਪ੍ਰਭਾਵਿਤ ਹੋਏਗੀ ਹੀ, ਲੋਕ ਆਮ ਲੋਕ ਪ੍ਰਭਾਵਿਤ ਹੋਣਗੇ। ਕੀ ਕੁਝ ਰਿਪੋਰਟ ਹੈ ਇੱਥੋਂ ਦੀ?
ਅ, ਜੀ ਗੁਰਜੋਤ, ਜੇ ਆਪਾਂ ਗੱਲ ਕਰੀਏ, ਲੁਧਿਆਣਾ ਸ਼ਹਿਰ ਜਿਹੜਾ ਹੈਗਾ ਉਹ ਇੱਕ ਸਨਅਤੀ ਸ਼ਹਿਰ ਹੈ, ਜਿੱਥੇ ਇਹ ਬਹੁਤ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਮਿੱਲਾਂ ਨੇ, ਟਰਾਂਸਪੋਰਟ ਦਾ ਸਭ ਤੋਂ ਵੱਡਾ ਜਿਹੜਾ ਕੰਮ ਹੈਗਾ ਵਾ ਤੇ ਅ, ਆਪਾਂ ਇੰਡਸਟਰੀ ਜਿਹੜੀ ਹੈਗੀ ਸਾਰੀ ਲੁਧਿਆਣਾ ਦੇ ਵਿੱਚ ਹੈ। ਤੇ ਇੱਥੇ ਜੇ ਆਪਾਂ ਗੱਲ ਗੱਲ ਕਰੀਏ, ਜੇ ਕੇਂਦਰ ਸਰਕਾਰ ਵੱਲੋਂ ਜਿਹੜੇ ਨਵੇਂ ਰੂਲ ਤੈਅ ਕੀਤੇ ਗਏ ਆ ਹਿੱਟ ਐਂਡ ਰਨ ਦੇ ਮਾਮਲੇ ਦੇ ਵਿੱਚ, ਅ, ਡਰਾਈਵਰਾਂ ਨੂੰ ਜਿਹੜੀ ਹੈਗੀ ਸਜ਼ਾ ਤੇ ਨਾਲ ਜੁਰਮਾਨਾ ਜਿਹੜਾ ਦੱਸਿਆ ਗਿਆ ਹੈ, ਉਹ ਉਹਦੇ ਕਰਕੇ ਸਾਰੇ ਪਾਸੇ ਰੋਸ਼ ਹੈ। ਸਾਰੇ ਅ, ਲੁਧਿਆਣਾ ਕੀ ਪੂਰੇ ਪੰਜਾਬ, ਪੂਰੇ ਭਾਰਤ ਦੇ ਵਿੱਚ ਡਰਾਈਵਰਾਂ ਦੇ ਵਿੱਚ ਰੋਸ਼ ਹੈ। ਤੇ ਉਹਨਾਂ ਦੇ ਮੁਤਾਬਕ ਜੇ ਆਪਾਂ ਗੱਲ ਕਰੀਏ ਅ, ਵੀ ਅ, ਅ, ਡਰਾਈਵਰ ਕੰਮ ਛੱਡ ਕੇ ਜਾ ਰਹੇ ਨੇ, ਨੌਕਰੀ ਛੱਡ ਕੇ ਜਾ ਰਹੇ ਨੇ, ਟਰੱਕ ਛੱਡ ਕੇ ਜਾ ਰਹੇ ਨੇ, ਜਿੱਥੇ ਟਰੱਕ ਖੜੇ ਨੇ ਉੱਥੇ ਹੀ ਖੜਾ ਕੇ ਆਪਣੇ ਆਪਣੇ ਘਰਾਂ ਨੂੰ ਆ ਰਹੇ ਨੇ।
ਹੂੰ
ਤੇ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਜਿਹੜੀ ਤਨਖਾਹ ਲੈਂਦੇ ਆ, ਉਹਦੇ ਵਿੱਚ ਸਾਡਾ ਗੁਜ਼ਾਰਾ ਨਹੀਂ ਹੁੰਦਾ। ਤੇ ਇਹ ਉਸ ਤੋਂ ਉੱਪਰ ਜੇ ਹੁਣ ਜਾਣਬੁੱਝ ਕੇ ਕੋਈ ਜਿਹੜਾ ਐਕਸੀਡੈਂਟ ਨਹੀਂ ਕੀਤਾ ਜਾਂਦਾ, ਇਹ ਅਚਾਨਕ ਹੁੰਦਾ ਹੈ, ਕੁਦਰਤੀ ਤੌਰ ਤੇ ਜਿਹੜੇ ਇਹ ਹਾਦਸੇ ਹੁੰਦੇ ਨੇ।
ਹੂੰ
ਤੇ ਇਹਦੇ ਵਿੱਚ ਕਈ ਅ, ਜਿਹੜੇ ਹੈਗੇ ਆ, ਕੇਂਦਰ ਸਰਕਾਰ ਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਵੀ ਸਾਡੇ ਪਹਿਲਾਂ ਹੀ ਗੁਜ਼ਾਰੇ ਬੜੀ ਮੁਸ਼ਕਲ ਨਾਲ ਹੋ ਰਹੇ ਆ, ਤੇ ਹੁਣ ਵੀ ਜਿਹੜੀ ਜੇ ਕੇਂਦਰ ਸਰਕਾਰ ਨੇ ਜਿਹੜੀ ਹੋਰ ਨਵੇਂ ਰੂਲ ਬਣਾ ਦਿੱਤੇ ਨੇ, ਉਹਦੇ ਵਿੱਚ ਅ, ਜਿਹੜੇ ਹੈਗੇ ਆ ਇਹ ਇਹ- ਇਹ ਵੀ ਧਿਆਨ ਦੇਣ ਵਾਲੀ ਗੱਲ ਹੈ।
ਹੂੰ
ਅ, ਅਸੀਂ ਜਿਹੜੇ ਲੁਧਿਆਣੇ ਦੇ ਪੈਟਰੋਲ ਪੰਪ ਤੇ ਖੜੇ ਆ ਤੇ ਇੱਥੇ ਦੀ ਅਸੀਂ ਤੁਹਾਨੂੰ ਗੱਲ ਦੱਸਦੇ ਆ ਵੀ ਜੇ ਪੈਟਰੋਲ ਪੰਪ ਰਾਤ ਦਾ ਬੜਾ ਰਸ਼ ਪਿਆ ਹੋਇਆ ਪੈਟਰੋਲ ਪੰਪਾਂ ਦੇ ਉੱਤੇ, ਤੇ ਲੋਕੀ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਇਹ ਹੈ ਵੀ ਹੁਣ ਡਰਾਈ ਹੋ ਰਹੇ ਨੇ ਪੰਪ।
ਠੀਕ ਹੈ, ਹੂੰ
ਤੇ ਪੂਰੀ ਮਾਮਲੇ ਦੀ ਜਾਣਕਾਰੀ ਕੀ ਹੈਗੀ ਹੈ, ਸਾਡੇ ਨਾਲ ਮੈਨੇਜਰ ਮੌਜੂਦ ਨੇ। ਅ, ਸਰ, ਕੀ ਨਾਮ ਤੁਹਾਡਾ?
ਰਾਜੀਵ ਕੁਮਾਰ।
ਅ, ਰਾਜੀਵ ਜੀ, ਇਹ ਕੀ ਅ, ਜਿਹੜਾ ਪੈਟਰੋਲ ਪੰਪ ਹੈਗੇ ਆ ਵੀ ਇਹ ਰਸ਼ ਪਿਆ ਰਾਤੀ, ਕਿ ਹੜਤਾਲ ਚੱਲ ਰਹੀ, ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ?
ਸਰ, ਐਕਚੁਅਲੀ ਹੜਤਾਲ ਜਿਹੜੀ ਹੈ ਦੋ ਦਿਨ ਤੋਂ ਚੱਲ ਰਹੀ ਹੈ, ਇਕੱਤੀ ਤੋਂ ਬੰਦ ਹੈ। ਡਿਪੂ ਜਿਹੜੇ ਤੇਲ ਦੇ ਡਿਪੂ ਹੈਗੇ ਨੇ, ਉਹਨਾਂ ਤੋਂ ਤੇਲ ਨਹੀਂ ਆ ਰਿਹਾ। ਉਹ ਇਸ ਕਰਕੇ ਕਿ ਡਰਾਈਵਰ ਉੱਥੇ ਸਟ੍ਰਾਈਕ ਕਰਕੇ ਬੈਠੇ ਨੇ। ਜਿਹੜੇ ਕਾ- ਕਾਨੂੰਨ ਬਣੇ ਨੇ ਡਰਾਈਵਰਾਂ ਦੇ ਉੱਤੇ, ਇਹ ਕਾਨੂੰਨ ਉਹਦੇ ਖਿਲਾਫ ਡਰਾਈਵਰ ਬੈਠੇ ਨੇ। ਹੁਣ ਦੋ ਦਿਨ ਤੋਂ ਤੇਲ ਨਹੀਂ ਆ ਰਿਹਾ, ਜਿੰਨਾ ਕੁ ਸਟੋਕ ਸੀਗਾ ਪੰਪਾਂ ਤੇ ਉਹ ਹੁਣ ਵਿਕ ਚੁੱਕਾ ਹੈਗਾ। ਆਲਮੋਸਟ ਲੁਧਿਆਣੇ ਦੇ ਸੱਠ ਸੱਤਰ ਪਰਸੈਂਟ ਪੰਪ ਡਰਾਈ ਹੋ ਚੁੱਕੇ ਨੇ ਤੇ ਸਾਡੇ ਕੋਲ ਵੀ ਥੋੜ੍ਹੇ ਸਟੋਕ ਹੈ, ਸ਼ਾਮ ਤੱਕ ਅਸੀਂ ਵੀ ਡਰਾਈ ਹੋ ਜਾਂਗੇ। ਔਰ ਅਗਰ ਇਹ ਸਟ੍ਰਾਈਕ ਦਾ ਕੋਈ ਛੇਤੀ ਤੋਂ ਛੇਤੀ ਇਹਦੇ ਤੇ ਕੋਈ ਡਿਸੀਜਨ ਨਹੀਂ ਲਿੱਤਾ ਗਿਆ ਤੇ ਬਹੁਤ ਜ਼ਿਆਦਾ ਇਹਦਾ ਪ੍ਰਭਾਵ ਦੇਖਣ ਨੂੰ ਮਿਲੇਗਾ ਸਰ, ਕਿਉਂਕਿ ਆਉਣ ਵਾਲਾ ਹੁਣ ਜਿਹੜਾ ਟਾਈਮ ਹੈ, ਕਿਉਂਕਿ ਐਂਬੂਲੈਂਸ ਵੀ ਚੱਲਦੇ ਨੇ ਸਰ, ਪੁਲਿਸ ਪੁਲਿਸ ਦੀਆਂ ਗੱਡੀਆਂ ਚੱਲਦੀਆਂ ਨੇ, ਡਿਫੈਂਸ ਨੂੰ ਲੋੜ ਹੈਗੀ ਹੈ। ਔਰ ਅਗਰ ਇਹਦੇ ਤੇ ਛੇਤੀ ਡਿਸੀਜਨ ਨਹੀਂ ਲਿੱਤਾ ਗਿਆ ਤਾਂ ਇਹ ਇੱਕ ਭਿਅੰਕਰ ਰੂਪ ਲੈ ਸਕਦਾ ਹੈ ਸਰ, ਕਿਉਂਕਿ ਇਹਦਾ ਤੇ ਤੁਹਾਨੂੰ ਪਤਾ ਤੇਲ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਹੈ। ਸਾਰੀ ਕੰਜ਼ਿਊਮੇਬਲ ਆਈਟਮਸ, ਡਾਕਟਰੀ ਦਾ ਸਮਾਨ, ਸਭ ਕੁਝ ਟਰਾਂਸਪੋਰਟ ਦੇ ਰਾਹੀਂ ਚੱਲਦਾ ਹੈਗਾ। ਅਗਰ ਡਰਾਈਵਰ ਹੀ ਉਹ ਬੈਠ ਗਿਆ ਤੇ ਇਹ ਕੰਮ ਅੱਗੇ ਬਹੁਤ ਔਖਾ ਹੋ ਜਾਏਗਾ ਸਰ, ਕਿਉਂਕਿ ਕਿਸੇ ਤਰ੍ਹਾਂ ਨਾਲ ਕੋ- ਕੋਈ ਲੱਗਦਾ ਨਹੀਂ ਹਾਲੇ ਡਰਾਈਵਰ ਉੱਠਦੇ ਨੇ, ਕਿਉਂਕਿ ਅੱਜ ਵੀ ਉੱਥੇ ਸਟ੍ਰਾਈਕ ਹੀ ਚੱਲ ਰਹੀਆਂ ਹੈਗੀਆਂ ਨੇ ਡਿਪੂਆਂ ਦੇ ਵਿੱਚ ਔਰ ਮਾਲ ਆਉਣ ਦੀ ਕੋਈ ਉਮੀਦ ਨਹੀਂ ਹੈਗੀ ਅੱਜ ਵੀ। ਅਗਰ ਜਲਦ ਤੋਂ ਜਲਦ ਡਿਸੀਜਨ ਹੁੰਦਾ ਹੈ ਫਿਰ ਤਾਂ ਭਾਵੇਂ ਅੱਜ ਆ ਜਾਊਗਾ, ਸ਼ਾਮ ਤੱਕ ਪੰਪਾਂ 'ਤੇ ਤੇਲ ਪਹੁੰਚ ਜਾਊਗਾ, ਲੇਕਿਨ ਸ਼ਾਮ ਤੱਕ ਸਾਰੇ ਪੰਪ ਡਰਾਈ ਹੋਣ ਵਾਲੇ ਹੀ ਨੇ ਜੀ।
ਤੁਹਾਡੇ ਕੋਲ ਕਿੰਨਾ ਕੁ ਸਟਾਕ ਪਿਆ ਹੈ?
ਸਾਡੇ ਕੋਲ ਹੈ ਸਰ ਹਾਲੇ ਪੰਜ ਹਜ਼ਾਰ ਲੀਟਰ ਦੇ ਕਰੀਬ ਪੈਟਰੋਲ।
ਕਿੰਨੀ ਕੁ ਦੇਰ
ਅੱਜ ਦਾ ਦਿਨ ਤਾਂ ਲੰਘ ਜੂ ਸਰ, ਕੱਲ੍ਹ ਨੂੰ ਔਖਾ ਹੋ ਜਾਏਗਾ ਜੀ। ਕੱਲ੍ਹ ਐਕਚੁਅਲੀ ਕੀ ਹੈ, ਸਾਨੂੰ ਤੀਹ ਤਰੀਕ ਨੂੰ ਅਸੀਂ ਚੱਕ ਲਿਆ ਸੀਗਾ ਮਾਲ ਅਤੇ ਹੁਣ ਉਹ ਇਕੱਤੀ ਨੂੰ ਵੀ ਚੱਕਣਾ ਸੀਗਾ, ਲੇਕਿਨ ਇਕੱਤੀ ਨੂੰ ਸਟ੍ਰਾਈਕ ਹੋ ਗਈ। ਹੁਣ ਪਹਿਲੀ ਨੂੰ ਸਟ੍ਰਾਈਕ ਰਹੀ, ਅੱਜ ਵੀ ਬੰਦ ਹੈ। ਹੁਣ ਐਕਚੁਅਲੀ ਕੰਪਨੀ ਵੀ ਕਹਿੰਦੇ ਦੋ ਤਿੰਨ ਦਿਨ ਦਾ ਸਟੋਕ ਰੱਖੋ। ਹੁਣ ਉਹ ਜਿਹੜਾ ਦੋ ਤਿੰਨ ਦਿਨ ਦਾ ਸਟੋਕ ਹੈ, ਹੁਣ ਅੱਜ ਉਹ ਖਤਮ ਹੋਣ ਵਾਲਾ ਹੈ। ਅਗਰ ਉਹ ਨਹੀਂ ਗੱਡੀਆਂ ਆਉਂਦੀਆਂ ਨੇ ਤਾਂ ਅੱਜ ਆਪਾਂ ਅਸੀਂ ਵੀ ਡਰਾਈ ਹੋ ਜਾਂਗੇ। ਲੁਧਿਆਣਾ ਦੇ ਮੋਸਟਲੀ ਪੰਪ ਡਰਾਈ ਹੋ ਚੁੱਕੇ ਨੇ ਸਰ। ਸਾਰੀਆਂ ਕੰਪਨੀਆਂ ਦਾ ਆਹੀ ਹਾਲ ਹੈ ਸਰ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ ਸਰਕਾਰੀ ਹੈਗੇ ਨੇ, H P C, B P C, I O C ਕੋਈ ਵੀ ਹੈਗੇ ਨੇ, ਰਿਲਾਇੰਸ ਹੈਗੀਆਂ, ਨਾਇਰਾ ਹੈਗੀਆਂ, ਸਭ ਬੰਦ ਹੋ ਰਹੀਆਂ ਨੇ ਜੀ। ਜੀ
ਤਕਰੀਬਨ ਸੱਤਰ ਪਰਸੈਂਟ ਜਿਹੜੀਆਂ ਆਪਾਂ ਬੰਦ ਹੋ ਚੁੱਕੀਆਂ ਜਿਹੜੇ ਪੰਪ।
ਜੀ ਜੀ ਲੁਧਿਆਣੇ ਦੇ ਸੱਤਰ ਪਰਸੈਂਟ ਪੰਪ ਬੰਦ ਹੋ ਚੁੱਕੇ। ਤੁਸੀਂ ਦੇਖੋ, ਚੰਡੀਗੜ੍ਹ ਰੋਡ ਵੱਲ ਸਭ ਬੰਦ ਹੈਗੇ ਨੇ ਜੀ। ਜੀ, ਸਾਰੇ ਪੰਪ ਬੰਦ ਹੋ ਚੁੱਕੇ।
ਜੀ ਗੁਰਜੋਤ, ਰਜੀਵ ਸੀਗੇ, ਇਹ ਓਨਰ ਸੀਗੇ ਜਿਹੜੇ ਪੰਪ ਦੇ, ਜਿਹੜੇ ਮੈਨੇਜਰ ਸੀਗੇ, ਤੇ ਇਹਨਾਂ ਦੇ ਮੁਤਾਬਕ ਇਹ ਸੀਗਾ ਵੀ ਮਤਲਬ ਵੀ ਸੱਤਰ ਪਰਸੈਂਟ ਜਿਹੜੇ ਹੈਗੇ ਆ ਪੈਟਰੋਲ ਪੰਪ ਜਿਹੜੇ ਹੈਗੇ ਉਹ ਡਰਾਈ ਹੋ ਚੁੱਕੇ ਨੇ, ਕਿਉਂਕਿ ਹੜਤਾਲਾਂ ਚੱਲ ਰਹੀਆਂ ਨੇ। ਪਰਸੋਂ ਤੋਂ ਜਿਹੜੇ ਡਰਾਈਵਰ ਲੋਕ ਨੇ ਹੜਤਾਲ ਤੇ ਨੇ, ਤੇ ਉਸ ਤੋਂ ਬਾਅਦ ਜੇ ਹੁਣ ਸਾਡੇ ਨਾਲ ਮੌਜੂਦ ਨੇ ਟਰਾਂਸਪੋਰਟਰ ਮੌਜੂਦ ਨੇ।
ਹੂੰ
ਸਰ, ਕੀ ਨਾਮ ਤੁਹਾਡਾ?
ਮੇਰਾ ਜੀ ਮਨੋਜ ਕੁਮਾਰ ਟਿੰਕੂ ਨਾਮ ਹੈ ਜੀ ਮੇਰਾ। ਮੈਂ ਫੁੱਲੋ ਟਰਾਂਸਪੋਰਟ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ ਤੇ ਟਰਾਂਸਪੋਰਟ ਸੈੱਲ ਦਾ ਪੰਜਾਬ ਦਾ ਵੀ ਪ੍ਰਧਾਨ।
ਸਰ, ਕੀ ਆ ਜਿਹੜੀ ਹੁਣ ਅੱਜ ਕੱਲ੍ਹ ਚੱਲਦੇ ਆ, ਪਰਸੋਂ ਵੀ ਤੁਹਾਡੀ ਇੱਕ ਖਬਰ ਚੱਲ ਰਹੀ ਸੀਗੀ, ਆ ਜਿਹੜੇ ਡਰਾਈ ਹੋ ਰਹੇ, ਪੰਪ ਡਰਾਈ ਹੋ ਰਹੇ ਨੇ, ਡਰਾਈਵਰਾਂ ਨੇ ਹੜਤਾਲਾਂ ਕੀਤੀਆਂ ਹੋਈਆਂ ਨੇ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਹੜਤਾਲ ਕੀਤੀ ਸੀਗੀ ਪਰਸੋਂ।
ਨਹੀਂ, ਅਸੀਂ ਹੜਤਾਲ ਨਹੀਂ ਕੀਤੀ ਸੀ, ਅਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜੋ ਇੱਕ ਮੋਦੀ ਸਾਹਿਬ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਅੱਜ ਤੋਂ ਤਿੰਨ ਚਾਰ ਦਿਨ ਪਹਿਲੇ ਕੋਈ ਇੱਕ ਪੇਪਰ ਦੇ ਵਿੱਚ ਖਬਰ ਆਈ ਸੀ ਜਿਨ੍ਹਾਂ ਦੀ, ਉਹਦੇ 'ਚ ਸੀਗਾ ਕਿ ਜਿਹੜਾ ਵੀ ਐਕਸੀਡੈਂਟ ਹੁੰਦਾ ਹੈ ਉਹਦਾ ਜੋ ਜ਼ਿੰਮੇਵਾਰ ਹੋਏਗਾ ਉਹ ਡਰਾਈਵਰ ਹੋਏਗਾ ਤੇ ਡਰਾਈਵਰ ਨੂੰ ਉਹਦੇ ਵਿੱਚ ਜਿਹੜੀ ਸਜ਼ਾ ਹੈਗੀ ਹੈ ਉਹ ਦਸ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਏ ਜੁਰਮਾਨਾ। ਅਸੀਂ ਇਹ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਪ੍ਰਧਾਨ ਮੰਤਰੀ ਸਾਹਿਬ, ਅਗਰ ਇਹੀ ਚੀਜ਼ਾਂ ਜਿਸ ਹਿਸਾਬ ਨਾਲ ਤੁਸੀਂ ਕਾਨੂੰਨ ਬਣਾ ਰਹੇ ਹੋ, ਪਹਿਲੇ ਤੁਸੀਂ ਕਾਨੂੰਨ ਅੱਜ ਤੋਂ ਡੇਢ ਦੋ ਸਾਲ ਪਹਿਲੇ ਇੱਕ ਕਿਸਾਨਾਂ ਦੇ ਕਾਨੂੰਨ ਦੀ ਗੱਲ ਕੀਤੀ ਸੀ। ਕਿਸਾਨਾਂ ਦਾ ਕਾਨੂੰਨ ਤੁਸੀਂ ਕਿਸਾਨਾਂ ਦੇ ਤਿੰਨ ਕਾਲੇ ਕਾਨੂੰਨ ਥੋਪੇ ਸੀਗੇ। ਉਹ ਜਿਹੜੇ ਤਿੰਨ ਕਾਲੇ ਕਾਨੂੰਨ ਤੁਸੀਂ ਥੋਪੇ ਸੀ, ਉਹਦੇ ਕਰਕੇ ਕਿਸਾਨਾਂ ਨੇ ਬੜਾ ਸੰਘਰਸ਼ ਕੀਤਾ, ਜੋ ਕਿ ਕੁੰਡਲੀ ਬਾਰਡਰ ਤੇ ਜਾ ਕੇ ਜਿਨ੍ਹਾਂ ਨੇ ਡੇਢ ਸਵਾ ਸਾਲ ਡੇਢ ਸਾਲ ਦੇ ਲਗਭਗ ਉਹਨਾਂ ਨੇ ਪ੍ਰਦਰਸ਼ਨ ਕੀਤਾ ਉੱਥੇ, ਤਾਂ ਤਾਂ ਜਾ ਕੇ ਤੁਸੀਂ ਆਪਣੀ ਉਹ ਕਾਲੇ ਕਾਨੂੰਨ ਵਾਪਸ ਲਏ। ਇਹ ਪਹਿਲੇ ਤਾਂ ਇਹ ਸੋਚਣਾ ਚਾਹੀਦਾ ਕਿ ਮੋਦੀ ਸਾਹਿਬ ਦੇ ਸਲਾਹਕਾਰ ਕੌਣ ਨੇ, ਮੋਦੀ ਸਾਹਿਬ ਨੂੰ ਸਲਾਹ ਕੌਣ ਦਿੰਦਾ ਹੈ ਇਹ ਕਾਨੂੰਨ ਬਣਾਉਣ ਵਾਸਤੇ? ਠੀਕ ਹੈ, ਤੁਸੀਂ ਪ੍ਰਧਾਨ ਮੰਤਰੀ ਹੈਗੇ ਹੋ, ਸਮਝ ਆਉਂਦਾ ਹੈ, ਪਰ ਤੁਸੀਂ ਦੇਸ਼ ਦੇ ਹਿੱਤ 'ਚ ਕੰਮ ਕਰਨਾ ਹੈ ਜਾਂ ਆਮ ਜਨਤਾ ਨੂੰ ਮਾਰਨਾ ਹੈ? ਅੱਜ ਜਿਹੜੀਆਂ ਵੀ ਗੱਡੀਆਂ ਰੋਡ ਤੇ ਚੱਲ ਰਹੀਆਂ, ਮਤਲਬ ਜੋ ਵੀ ਓਨਰਸ ਹੈਗੇ ਨੇ, ਦੇਖੋ ਆਮ ਜਨਤਾ ਨੂੰ ਤਾਂ ਮਹਿੰਗਾਈ ਦੀ ਮਾਰ ਝੇਲਣੀ ਪਏਗੀ ਇਸ ਮੈਟਰ ਨਾਲ ਜੋ ਸਟ੍ਰਾਈਕ ਹੋ ਗਈ ਹੈ, ਮਹਿੰਗਾਈ ਦੀ ਮਾਰ ਤਾਂ ਝੇਲਣੀ ਪਊਗੀ। ਜਿਹੜੀਆਂ ਇੰਸਟਾਲਮੈਂਟਾਂ ਤੇ ਗੱਡੀਆਂ ਚੱਲ ਰਹੀਆਂ, ਮਤਲਬ ਪਚਾਨਵੇਂ ਪਰਸੈਂਟ ਜੋ ਇੰਸਟਾਲਮੈਂਟਸ ਤੇ ਗੱਡੀਆਂ ਹੈਗੀਆਂ ਨੇ, ਉਹਨਾਂ ਦੀ ਇੰਸਟਾਲਮੈਂਟਾਂ ਕਿੱਥੋਂ ਦਿੱਤੀਆਂ ਜਾਣਗੀਆਂ? ਡਰਾਈਵਰ ਗੱਡੀਆਂ ਖੜੀਆਂ ਕਰਕੇ ਰੋਡ ਦੇ ਉੱਪਰ ਲੌਕ ਕਰਕੇ ਆਪਣੇ ਘਰਾਂ ਨੂੰ ਚਲਾ ਗਿਆ। ਗੱਡੀਆਂ ਦੇ ਵਿੱਚ ਲੱਖਾਂ ਰੁਪਏ ਦਾ ਮਾਲ ਹੈਗਾ, ਗੱਡੀਆਂ ਲੱਖਾਂ ਰੁਪਏ ਦੀ ਗੱਡੀਆਂ ਹੈਗੀਆਂ, ਨਵੇਂ ਟਾਇਰਾਂ ਦੇ ਨਾਲ ਗੱਡੀਆਂ ਹੈਗੀਆਂ।
ਅਗਰ ਕੋਈ ਵੀ ਉਨੀ ਇੱਕੀ ਹੁੰਦੀ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਬੈਂਕ ਨੇ ਤਾਂ ਆਪਣਾ ਲੋਨ ਛੱਡਣਾ ਨਹੀਂ, ਬੈਂਕ ਨੇ ਤਾਂ ਕਿਸ਼ਤ ਟਾਈਮ ਸਿਰ ਲੈ ਲੈਣੀ ਹੈ ਆਪਣੀ। ਨਹੀਂ ਦੇਵਾਂਗੇ, ਸਿਬਲ ਖਰਾਬ ਹੋਊਗਾ, ਮਜਬੂਰੀ ਕਰਜ਼ਾ ਚੱਕੋ, ਜੋ ਮਰਜ਼ੀ ਕਰੇ ਇਨਸਾਨ, ਕਰ ਕਿਸ਼ਤਾਂ ਤਾਂ ਦੇਣੀਆਂ ਹੀ ਪੈਣੀਆਂ। ਦੂਸਰੀ ਗੱਲ, ਕੱਲ ਮੇਰੇ ਇੱਕ ਦੋਸਤ ਨੇ, ਉਹਨਾਂ ਦੀ ਗੱਡੀ ਐਮਪੀ ਦੇ ਵਿੱਚ ਹੈਗੀ ਸੀ। ਐਮਪੀ ਦੇ ਵਿੱਚ ਉਸ ਇਨਸਾਨ ਨੂੰ ਕੱਲ ਸੌ ਰੁਪਏ ਲੀਟਰ ਉੱਥੇ ਤੇਲ ਲੈਣਾ ਪਿਆ। ਗੱਡੀ ਦੇ ਵਿੱਚ ਡੀਜ਼ਲ ਖਤਮ ਹੋ ਗਿਆ, ਸੌ ਰੁਪਏ ਲੀਟਰ ਦੇ ਹਿਸਾਬ ਨਾਲ ਉਹਨੂੰ ਡੀਜ਼ਲ ਲੈਣਾ ਪਿਆ। ਮਤਲਬ ਮੋਦੀ ਸਾਹਿਬ ਕੀ ਚਾਹੁੰਦੇ ਨੇ? ਦੇਸ਼ ਦਾ ਭਲਾ ਕਰਨਾ ਚਾਹੁੰਦੇ ਜਾਂ ਦੇਸ਼ ਨੂੰ ਦੋ ਹੀ ਵੱਡੇ ਘਰਾਣਿਆਂ ਦੇ ਹੱਥ ਦੇ ਵਿੱਚ ਦੇ ਕੇ ਖਿਡੌਣਾ ਬਣਾਉਣਾ ਚਾਹੁੰਦੇ ਨੇ? ਆਮ ਜਨਤਾ ਦੇ ਭਲੇ ਦੀ ਕੋਈ ਗੱਲ ਅੱਜ ਤੱਕ ਨਹੀਂ ਕੀਤੀ ਪ੍ਰਧਾਨ ਮੰਤਰੀ ਸਾਹਿਬ ਨੇ। ਜੋ ਦੇਖੋ ਮਹਿੰਗਾਈ ਕਿੱਥੇ ਦੀ ਕਿੱਥੇ ਪਹੁੰਚ ਗਈ, ਚਰਮ ਸੀਮਾ ਤੇ ਪਹੁੰਚ ਗਈ। ਅਗਰ ਡਰਾਈਵਰ ਗੱਡੀਆਂ ਨਹੀਂ ਚਲਾਊਗਾ ਤੇ ਗੱਡੀਆਂ ਕੌਣ ਚਲਾਉਣਗੇ? ਮੋਦੀ ਸਾਹਿਬ ਆਪ ਚਲਾਉਣਗੇ ਆ ਕੇ ਗੱਡੀਆਂ? ਅੱਜ ਜੋ ਮਹਿੰਗਾਈ, ਅੱਜ ਪੈਟਰੋਲ, ਉਮੀਦ ਸੀਗੀ ਬਾਈ ਤਰੀਕ ਤੋਂ ਐਲਾਨ ਹੋ ਰਿਹਾ ਸੀਗਾ ਕਿ ਪੈਟਰੋਲ ਤੇ ਡੀਜ਼ਲ ਦਸ ਦਸ ਰੁਪਏ ਸਸਤਾ ਹੋ ਜਾਊਗਾ। ਚਲੋ ਇੱਕ ਕਾਰੋਬਾਰੀ ਨੂੰ ਆਸ ਹੁੰਦੀ ਹੈ ਕਿ ਚਲੋ ਕੋਈ ਕਿਸੇ ਪਾਸੇ ਸਾਡੇ ਕੋਲ ਦੋ ਪੈਸੇ ਬਚਣਗੇ। ਇਹ ਅੱਜ ਦੀ ਡੇਟ ਦੇ ਵਿੱਚ ਡੀਜ਼ਲ ਕਰਕੇ ਗੱਡੀਆਂ ਬਿਹਾਰ ਖੜੀਆਂ ਨੇ, ਯੂਪੀ ਖੜੀਆਂ ਨੇ, ਡੀਜ਼ਲ ਨਹੀਂ ਮਿਲ ਰਿਹਾ। ਗੱਡੀਆਂ ਪਹਿਲੇ ਤਾਂ ਪਹਿਲੀ ਗੱਲ ਤਾਂ ਜਿਹੜੀ ਸਟ੍ਰਾਈਕ ਹੈ, ਲੋਕੀ ਚੱਲਣ ਨਹੀਂ ਦਿੰਦੇ। ਅਗਰ ਕਿਸੇ ਤਰੀਕੇ ਉਹ ਗੱਡੀ ਵਾਲਾ ਨਿਕਲਦਾ ਜਾਂਦਾ ਹੈ ਤੇ ਉਹਨੂੰ ਡੀਜ਼ਲ ਨਹੀਂ ਮਿਲ ਰਿਹਾ। ਇਸ ਟਾਈਮ ਇੰਨੀ ਕੁ ਪਰੇਸ਼ਾਨੀ ਹੈ ਕਿ ਇਹ ਅਗਰ ਸਟ੍ਰਾਈਕ ਲੰਬੀ ਚਲੀ ਗਈ, ਸੋਚ ਸਮਝ ਕੇ ਕੋਈ ਡਿਸੀਜਨ ਨਹੀਂ ਲਿਆ ਜਾਂਦਾ ਪ੍ਰਧਾਨ ਮੰਤਰੀ ਸਾਹਿਬ ਤੋਂ। ਮਤਲਬ ਜਿਹੜੇ ਡਿਸੀਜਨ ਲੈਣੇ ਆ, ਤੁਸੀਂ ਡਿਸੀਜਨ ਮੇਕਰ ਹੋ, ਡਿਸੀਜਨ ਲੈ ਰਹੇ ਹੋ, ਯੂਨੀਅਨਾਂ ਨਾਲ ਗੱਲ ਕਰ ਲਓ, ਟਰੱਕ ਯੂਨੀਅਨ ਨਾਲ ਗੱਲ ਕਰ ਲਓ, ਬਸ ਜਿਹੜੇ ਨੁਮਾਇੰਦੇ ਦਿੱਲੀ 'ਚ ਬੈਠੇ ਉਹਨਾਂ ਨਾਲ ਬੈਠ ਕੇ ਇੱਕ ਵਾਰੀ ਗੱਲ ਤਾਂ ਕੀਤੀ ਜਾਵੇ ਨਾ। ਤੁਸੀਂ ਬਿਨਾਂ ਗੱਲ ਕੀਤੇ, ਬਿਨਾਂ ਲੌਜੀਕ ਦੇ ਅਨਾਉਂਸ ਕਰ ਦਿੰਦੇ ਹੋ, ਚਾਹੇ ਤੁਸੀਂ ਲਾਗੂ ਕੀਤਾ ਜਾਂ ਨਹੀਂ ਕੀਤਾ। ਸਾਡੇ ਦੇਸ਼ ਦੀ ਅਨਪੜ੍ਹਤਾ ਬਹੁਤ ਹੈਗੀ ਹੈ। ਤੁਸੀਂ ਕਹਿ ਲੋਕਾਂ ਨੇ ਮੰਨ ਲਿਆ। ਅੱਜ ਜੋ ਗੱਡੀਆਂ ਰੋਡ ਤੇ ਖੜੀਆਂ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ?
ਜੀ ਬਿਲਕੁਲ, ਇਹ ਟਰਾਂਸਪੋਰਟਰ ਸੀਗੇ ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਕਰਵਾ ਰਿਹਾ ਸੀ ਮੈਂ ਗੁਰਜੋਤ।
ਹੂੰ
ਇਹ ਗੱਲਾਂ ਇਹ ਜਿਹੜੀ ਕਹਿ ਰਹੇ ਨੇ, ਇਹ ਕਹਿ ਰਹੇ ਨੇ ਵੀ ਜਿਹੜੀਆਂ ਗੱਡੀਆਂ ਜਿਹੜੀਆਂ ਬਿਹਾਰ ਗਈਆਂ ਤੇ ਉਹ ਬਿਹਾਰ ਹੀ ਖੜੀਆਂ ਨੇ, ਜੇ ਕੋਈ ਬੰਬੇ ਵੱਲ ਗਈਆਂ, ਗੁਹਾਟੀ ਗਈਆਂ ਜਾਂ ਹੋਰ ਕਿਸੇ ਸਟੇਟ ਦੇ ਵਿੱਚ ਗਈਆਂ ਤੇ ਗੱਡੀਆਂ ਜਿਹੜੀਆਂ ਹੈਗੀਆਂ ਵਾ ਡਰਾਈਵਰਾਂ ਨੇ ਉੱਥੇ ਹੀ ਖੜਾ ਦਿੱਤੀਆਂ ਨੇ ਤੇ ਜਵਾਬ ਦੇ ਕੇ ਤੇ ਬੱਸ ਚੜ੍ਹ ਕੇ ਆਪਣੇ ਘਰ ਨੂੰ ਆ ਗਏ, ਕਹਿੰਦੇ ਸਾਡੇ ਅਸੀਂ ਨਹੀਂ ਚਲਾਉਣੀਆਂ ਗੱਡੀਆਂ। ਇਹਦਾ ਕਾਰਨ ਜੋ ਹੈਗਾ ਇਹ ਇਸ ਨੂੰ ਮੋਦੀ ਸਾਹਿਬ ਵੱਲੋਂ ਜਿਹੜੀ ਕੇਂਦਰ ਸਰਕਾਰ ਵੱਲੋਂ ਜਿਹੜੀ ਹਿੱਟ ਐਂਡ ਰਨ ਦੀ ਜਿਹੜੀ ਰੂਲਸ ਕੱਢੇ ਗਏ ਨੇ ਉਹ ਦੱਸੇ ਜਾਂਦੇ ਨੇ।
ਹੂੰ
ਜੀ ਗੁਰਜੋਤ।
ਠੀਕ ਹੈ, ਬਿਲਕੁਲ ਗੱਲਬਾਤ ਕੀਤੀ ਹੈ ਤੁਸੀਂ, ਤਾਂ ਨਪਿੰਦਰ ਦਾ ਰੁਖ ਕਰ ਲੈਂਦੇ ਆ। ਨਪਿੰਦਰ, ਤੁਹਾਡੇ ਨਾਲ ਕੌਣ ਮੌਜੂਦ ਨੇ?
ਜੀ ਬਿਲਕੁਲ, ਮੇਰੇ ਨਾਲ ਹਾਲਾਂਕਿ ਇਹ ਤੇਲ ਪਾਉਣ ਆਏ ਸੀ, ਪਰ ਪਤਾ ਲੱਗਾ ਕਿ ਇਹ ਟਰਾਂਸਪੋਰਟਰ ਨੇ, ਇਹ ਜ਼ਿਕਰ ਕਰਨ ਲੱਗੇ ਗੱਲਾਂ ਦਾ, ਤੇ ਇਸ ਕਰਕੇ ਇਹਨਾਂ ਨਾਲ ਵੀ ਮੈਂ ਕਿਹਾ ਸਮਝ ਲੈਂਦੇ ਆ ਕਿ ਕਿਵੇਂ ਦੇਖਦੇ ਹੋ ਜੀ ਜਿਹੜੀ ਸਿਚੁਏਸ਼ਨ ਪੈਦਾ ਹੋ ਗਈ ਹੈ, ਤੁਸੀਂ ਕਿੰਨੇ ਕੁ ਪੰਪਾਂ ਤੇ ਜਾ ਕੇ ਆਏ ਹੋ, ਸਥਿਤੀ ਕੀ ਹੈ ਇਸ ਵੇਲੇ?
ਹੂੰ
ਭਾਈ ਸਾਰੇ ਪਾਸੇ ਹੀ ਬਹੁਤ ਬੁਰਾ ਹਾਲ ਹੈ ਜੀ। ਇਹਦਾ ਤੇਲ ਦਾ ਕੀ ਨਾ ਗੱਡੀਆਂ ਕਰਕੇ ਹੀ ਆਉਣਾ ਸਾਰਾ ਜੀ, ਤੇ ਡਰਾਈਵਰਾਂ ਨੂੰ ਵੀ ਟੈਨਸ਼ਨ ਹੈ ਇਸ ਚੀਜ਼ ਦੀ ਹੈ, ਕਿਉਂਕਿ ਸਜ਼ਾ ਦਾ ਬਹੁਤ ਡਰ ਹੈ ਜੀ ਉਹਨਾਂ ਨੂੰ।
ਅੱਛਾ, ਮੈਂ ਦੇਖ ਰਿਹਾ ਸੀਗਾ ਕਿ ਇਹ ਸਥਿਤੀ ਆ ਗਈ ਕਿ ਤੁਸੀਂ ਅੱਜ ਗੱਡੀ ਨੂੰ ਹਿਲਾ ਹਿਲਾ ਕੇ ਹਿਲਾ ਹਿਲਾ ਕੇ ਤੇਲ ਪਵਾ ਰਹੇ ਸੀ।
ਹਾਂਜੀ ਹਾਂਜੀ ਹਾਂਜੀ।
ਇਹ ਇਸ ਤਰ੍ਹਾਂ ਦੀ ਨੌਬਤ ਤੁਹਾਨੂੰ ਲੱਗਦੀ ਹੈ, ਤੁਹਾਨੂੰ ਕੀ ਲੱਗਦਾ ਕਿ ਮਸਲਾ ਲੰਬਾ ਹੋ ਸਕਦਾ?
ਇਹ ਇਹ ਹੜਤਾਲ ਲੰਮੀ ਚੱਲੂਗੀ ਜੀ ਇਹ।
ਹੜਤਾਲ ਲੰਮੀ ਚੱਲੂ ਬਈ ਇਹ, ਕਿਉਂਕਿ ਨਾ ਮੰਨ ਲਓ ਕਾਰ ਵਾਲਾ ਵੀ ਹੈ, ਸਾਨੂੰ ਮੈਂ ਵੀ ਕਾਰ ਹੁਣ ਕਾਰ ਤੇ ਜਾਊਂਗਾ ਬੇਟੇ ਨੂੰ ਦਿੱਲੀ ਲੈਣ ਜੀ, ਤੇ ਮੈਨੂੰ ਵੀ ਡਰ ਹੈ ਵੀ ਕੱਲ ਨੂੰ ਨਾ ਨਾ ਜਾਣੀ ਕੋਈ ਐਕਸੀਡੈਂਟ ਹੋ ਜਾਂਦਾ, ਦਸ ਸਾਲ ਦੀ ਸਜ਼ਾ ਤਾਂ ਮੈਨੂੰ ਵੀ ਡਰ ਰਹੂਗਾ ਜੀ ਇਸ ਚੀਜ਼ ਦਾ। ਇਹ ਹਰੇਕ ਤੇ ਹੀ ਹੈ, ਟਰੱਕਾਂ ਬੱਸਾਂ ਤੇ ਨਹੀਂ ਇਹ ਇਹ ਕਾਰ, ਮੋਟਰਸਾਈਕਲ, ਹਰੇਕ ਚੀਜ਼ ਤੇ ਜਿਹਦੇ ਕੋਲ ਲਾਇਸੈਂਸ ਬਣ ਗਿਆ ਜੀ, ਉਸ ਨੂੰ ਟੈਨਸ਼ਨ ਹੀ ਟੈਨਸ਼ਨ ਹੈ ਇਸ ਕਾਨੂੰਨ ਦੀ। ਇਹ ਸੋਧ ਕੀਤੀ ਜਾਵੇ, ਜਿਹੜਾ ਕੋਈ ਮੰਨ ਲਓ ਸ਼ਰਾਬ ਪੀਂਦਾ, ਜਿਹੜਾ ਗਲਤ ਚੱਲਦਾ, ਉਹ ਤੇ ਸਜ਼ਾ ਹੋਵੇ ਜੀ। ਮੰਨ ਲਓ ਜਿਹੜਾ ਮੈਂ ਹੁਣ ਸ਼ਰਾਬ ਵੀ ਨਹੀਂ ਪੀਂਦਾ ਜੀ, ਕੱਲ ਨੂੰ ਮੇਰੇ ਮੂਹਰੇ ਕੋਈ ਆ ਗਿਆ ਮੋਟਰਸਾਈਕਲ ਵਾਲਾ, ਕੋਈ ਡੈਥ ਹੋ ਗਈ ਜੀ, ਇਸ ਚੀਜ਼ ਦਾ ਡਰ ਤਾਂ ਹੋ ਹੀ ਗਿਆ ਨਾ ਬਾਈ ਹਰੇਕ ਨੂੰ ਜੀ। ਇਸ ਚੀਜ਼ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਜੀ ਵੀ ਇਹ ਚੀਜ਼ ਗਲਤ ਹੈ। ਇਹ ਸੋਧ ਕਰਕੇ ਸਾਰਾ ਸਮਝਾਇਆ ਜਾਵੇ, ਕਿਉਂਕਿ ਜ਼ਿਆਦਾਤਰ ਡਰਾਈਵਰ ਅਨਪੜ੍ਹ ਹੈ ਜੀ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਕੋਈ ਚੀਜ਼ ਨਹੀਂ ਇਸ ਚੀਜ਼ ਦਾ। ਉਹਨਾਂ ਨੂੰ ਤਾਂ ਐਂ ਪਤਾ ਲੱਗਾ ਵੀ ਸਾਨੂੰ ਸਜ਼ਾ ਹੋਊਗੀ, ਕੱਲ ਨੂੰ ਗੱਡੀਆਂ ਨਹੀਂ ਕਿਸੇ ਨੇ ਚਲਾਉਣੀਆਂ ਜੀ, ਤੇ ਫਿਰ ਕੰਮ ਕਿਵੇਂ ਚੱਲੂਗਾ ਜੀ? ਮੰਨ ਲਓ ਜਿਹਦੇ ਕੋਲ ਪੰਜਾਹ ਗੱਡੀਆਂ, ਉਹ ਇਕੱਲਾ ਬੰਦਾ ਚਲਾ ਨਹੀਂ ਸਕਦਾ ਜੀ। ਡਰਾਈਵਰ ਤਾਂ ਪੰਜਾਹ ਜੀ, ਪੰਜਾਹ ਇੱਕ ਡਰਾਈਵਰ ਨਾਲ ਦਸ ਪੰਜ ਪੰਜ ਦਸ ਦਸ ਬੰਦਿਆਂ ਦਾ ਘਰ ਜੁੜਿਆ ਜੀ, ਕਿਵੇਂ ਚੱਲੂਗਾ ਕੰਮ ਬਾਈ ਇਹ? ਹੁਣ ਮੰਨ ਲਓ ਲੀਡਰਾਂ ਨੇ ਤਾਂ ਕਰਤਾ ਜੀ, ਉਹਨਾਂ ਦਾ ਡਰਾਈਵਰ ਰੱਖੇ ਹੋਏ ਆ, ਹੁਣ ਅਸੀਂ ਡਰਾਈਵਰ ਕਿੱਥੋਂ ਰੱਖ ਲਾਂਗੇ?
ਤਾਂ ਇਹ ਇਹ ਕਈ ਤਰ੍ਹਾਂ ਦੇ ਖਦਸ਼ੇ ਨੇ ਜੀ, ਜਿਹਨੂੰ ਲੈ ਕੇ ਚਿੰਤਾ ਜਿਹੜੀ ਉਹ ਜ਼ਾਹਰ ਕੀਤੀ ਜਾ ਰਹੀ ਹੈ।
ਜੀ।
ਜਿਵੇਂ ਇਹਨਾਂ ਦੀਆਂ ਆਪਾਂ ਗੱਲਾਂ ਹੁਣੇ ਸੁਣ ਰਹੇ ਸੀ, ਕਹਿੰਦੇ ਨੇ ਕਿ ਡਰ ਇੰਨਾ ਪੈ ਗਿਆ ਕਿ ਡਰਾਈਵਰ ਬਣੇਗਾ ਕੌਣ, ਡਰਾਈਵਰੀ ਕਰੇਗਾ ਕੌਣ, ਗੱਡੀਆਂ ਚਲਾਏਗਾ ਕੌਣ?
ਠੀਕ ਹੈ ਨਪਿੰਦਰ, ਹੂੰ ਹੂੰ ਜੀ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਤਮਾਮ ਤਸਵੀਰਾਂ ਦਿਖਾਉਣ ਦੇ ਲਈ ਔਰ ਖਾਸ ਤੌਰ ਤੇ ਗੱਲਬਾਤ ਦੇ ਲਈ।
ਤੇ ਜੀ।
ਔਰ ਪ੍ਰਦੀਪ ਭੰਡਾਰੀ ਵੀ ਸਾਡੇ ਨਾਲ ਜੁੜੇ ਲੁਧਿਆਣਾ ਤੋਂ, ਉਹਨਾਂ ਦਾ ਵੀ ਧੰਨਵਾਦ ਹੈ।